ਐਤਵਾਰ ਦੀ ਛੁੱਟੀ ਵਾਲੇ ਦਿਨ ਸਵੇਰੇ-ਸਵੇਰੇ ਰਾਮਬਤੀ ਜੀ ਨੀਂਦ ਤੋਂ ਜਾਗੀ ਤਾਂ ਨੂੰਹ ਰਸੋਈ ਵਿੱਚ ਸੀ। ਉਨ੍ਹਾਂ ਦਾ ਛੋਟਾ ਪੁੱਤ ਰਵੀ ਹਾਲ ਵਿੱਚ ਬੈਠਾ ਅਖ਼ਬਾਰ ਪੜ੍ਹ ਰਿਹਾ ਸੀ। ਪਹਿਲਾਂ ਵੱਡਾ ਪੁੱਤ ਅਤੇ ਵੱਡੀ ਨੂੰਹ ਵੀ ਨਾਲ ਹੀ ਰਹਿੰਦੇ ਸੀ, ਪਰ ਵੱਡੇ ਪੁੱਤ ਦਾ ਟਰਾਂਸਫਰ ਹੋਣ ਮਗਰੋਂ ਰਾਮਬਤੀ ਜੀ ਛੋਟੇ ਪੁੱਤ ਰਵੀ ਨਾਲ ਹੀ ਰਹਿੰਦੀ ਸੀ। ਹਜੇ ਦੋ ਮਹੀਨੇ ਪਹਿਲਾਂ ਹੀ ਉਨ੍ਹਾਂ ਨੇ ਰਵੀ ਦਾ ਵਿਆਹ ਰਸ਼ਮੀ ਨਾਲ ਕਰਵਾਇਆ ਸੀ। ਛੋਟੀ ਨੂੰਹ ਨਾਲ ਉਹ ਜ਼ਿਆਦਾ ਗੱਲਬਾਤ ਨਹੀਂ ਕਰਦੀ ਸੀ। ਆਪਣੇ ਵਿੱਚ ਹੀ ਮਗਨ ਰਹਿੰਦੀ ਸੀ। ਅੱਜ ਵੀ ਚਾਹ ਪੀਣ ਤੋਂ ਬਾਅਦ ਉਹ ਬਾਹਰ ਬਗੀਚੇ ਵਿੱਚ ਜਾ ਕੇ ਪੌਦਿਆਂ ਨੂੰ ਪਾਣੀ ਪਾਉਣ ਲੱਗੀ। ਕੱਲ੍ਹ ਰਵੀ ਨੇ ਦੱਸਿਆ ਸੀ ਕਿ ਉਸ ਦਾ ਪ੍ਰਮੋਸ਼ਨ ਹੋਇਆ ਹੈ ਅਤੇ ਉਸ ਨੇ ਕਿਹਾ ਸੀ ਕਿ ਸਵੇਰੇ ਨਾਸ਼ਤੇ ਵਿੱਚ ਛੋਲੇ-ਪੂੜੀ ਖਾਣ ਦਾ ਮਨ ਕਰ ਰਿਹਾ ਹੈ। ਰਾਮਬਤੀ ਜੀ ਸਮਝ ਗਈ ਕਿ ਅੱਜ ਨੂੰਹ ਸਵੇਰ ਤੋਂ ਰਸੋਈ ਵਿੱਚ ਕਿਉਂ ਰੁੱਝੀ ਹੋਈ ਹੈ। ਰਾਤ ਨੂੰ ਛੋਟੀ ਨੂੰਹ ਰਸ਼ਮੀ ਨੇ ਕਿਹਾ ਸੀ, "ਮਿੱਠੇ ਵਿੱਚ ਮੈਨੂੰ ਗਾਜਰ ਦਾ ਹਲਵਾ ਪਸੰਦ ਹੈ। ਮੈਂ ਆਪਣੇ ਲਈ ਗਾਜਰ ਦਾ ਹਲਵਾ ਵੀ ਬਣਾ ਲਵਾਂਗੀ।" ਰਾਮਬਤੀ ਜੀ ਕਮਰੇ ਵਿੱਚ ਬੈਠੀ ਸਭ ਸੁਣ ਰਹੀ ਸੀ। ਉਹ ਡੂੰਘਾ ਸਾਹ ਲੈ ਕੇ ਉਨ੍ਹਾਂ ਸਾਰੀਆਂ ਗੱਲਾਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਸਵੇਰ ਤੋਂ ਹੀ ਰਸੋਈ ਵਿੱਚੋਂ ਗਾਜਰ ਦੇ ਹਲਵੇ ਅਤੇ ਛੋਲੇ-ਪੂੜੀਆਂ ਦੀ ਖੁਸ਼ਬੂ ਆ ਰਹੀ ਸੀ। ਪਰ ਰਾਮਬਤੀ ਜੀ ਨੂੰ ਨਾ ਗਾਜਰ ਦਾ ਹਲਵਾ ਪਸੰਦ ਸੀ ਅਤੇ ਨਾ ਹੀ ਤੇਲ ਵਿੱਚ ਤਲੀ ਹੋਈ ਪੂੜੀ। ਪਰ ਘਰ ਵਿੱਚ ਜੋ ਬਣਦਾ ਸੀ ਉਹ ਬਿਨਾਂ ਨੱਕ-ਮੂੰਹ ਬਣਾਏ ਚੁੱਪਚਾਪ ਖਾ ਲੈਂਦੀ ਸੀ। ਥੋੜ੍ਹੀ ਦੇਰ ਬਗੀਚੇ ਵਿੱਚ ਸਮਾਂ ਬਤੀਤ ਕਰਨ ਮਗਰੋਂ ਉਨ੍ਹਾਂ ਨੂੰ ਵੀ ਭੁੱਖ ਲੱਗਣ ਲੱਗੀ। ਉਹ ਆਪਣੇ ਕਮਰੇ ਵਿੱਚ ਚਲੀ ਗਈ, ਕਿਉਂਕਿ ਉਹ ਆਪਣਾ ਖਾਣਾ ਆਪਣੇ ਕਮਰੇ ਵਿੱਚ ਹੀ ਖਾਂਦੀ ਸੀ। ਉਨ੍ਹਾਂ ਨੂੰ ਡਾਈਨਿੰਗ ਟੇਬਲ 'ਤੇ ਬੈਠ ਕੇ ਖਾਣਾ ਪਸੰਦ ਨਹੀਂ ਸੀ। ਥੋੜ੍ਹੀ ਦੇਰ ਬਾਅਦ ਨੂੰਹ ਉਨ੍ਹਾਂ ਲਈ ਖਾਣਾ ਲੈ ਆਈ। ਜਦੋਂ ਰਾਮਬਤੀ ਜੀ ਨੇ ਆਪਣੀ ਪਲੇਟ ਦੇਖੀ ਤਾਂ ਹੈਰਾਨ ਰਹਿ ਗਈ। ਪਲੇਟ ਵਿੱਚ ਪਕੌੜੇ ਵਾਲੀ ਕੜ੍ਹੀ, ਛੋਲੇ, ਚੌਲ, ਅੰਬ ਦਾ ਅਚਾਰ, ਹਰੀ ਮਿਰਚ ਅਤੇ ਪਿਆਜ਼ ਸੀ। ਇਹ ਦੇਖ ਕੇ ਉਨ੍ਹਾਂ ਦਾ ਮਨ ਖੁਸ਼ੀ ਨਾਲ ਖਿੜ ਉੱਠਿਆ। ਹੈਰਾਨੀ ਨਾਲ ਛੋਟੀ ਨੂੰਹ ਵੱਲ ਦੇਖਦਿਆਂ ਉਹ ਬੋਲੀ, "ਪਰ ਬਹੂ, ਅੱਜ ਤਾਂ ਤੂੰ ਰਵੀ ਦੀ ਫ਼ਰਮਾਇਸ਼ 'ਤੇ ਛੋਲੇ-ਪੂੜੀ ਅਤੇ ਗਾਜਰ ਦਾ ਹਲਵਾ ਬਣਾ ਰਹੀ ਸੀ ਨਾ? ਉਸ ਦਾ ਪ੍ਰਮੋਸ਼ਨ ਹੋਇਆ ਹੈ। ਤੂੰ ਉਸ ਦੀ ਪਸੰਦ ਦਾ ਖਾਣਾ ਬਣਾ ਰਹੀ ਸੀ। ਇਹ ਗੱਲ ਮੈਨੂੰ ਸਮਝ ਆ ਗਈ। ਪਰ ਤੂੰ ਇਹ ਕੜ੍ਹੀ-ਚੌਲ ਕਿਉਂ ਬਣਾਏ?" ਰਸ਼ਮੀ ਉਨ੍ਹਾਂ ਦੇ ਕੋਲ ਆ ਕੇ ਬੈਠ ਗਈ ਅਤੇ ਹੌਲੀ ਨਾਲ ਉਨ੍ਹਾਂ ਦਾ ਹੱਥ ਫੜਿਆ ਅਤੇ ਬੋਲੀ, ਮਾਂ ਜੀ, ਜੇ ਘਰ ਵਿੱਚ ਰਵੀ ਦੀ ਪਸੰਦ ਦਾ ਖਾਣਾ ਬਣ ਸਕਦਾ ਹੈ, ਮੇਰੀ ਪਸੰਦ ਦਾ ਖਾਣਾ ਬਣ ਸਕਦਾ ਹੈ, ਤਾਂ ਤੁਹਾਡੀ ਪਸੰਦ ਦਾ ਖਾਣਾ ਕਿਉਂ ਨਹੀਂ ਬਣ ਸਕਦਾ? ਇਹ ਸੁਣ ਕੇ ਰਾਮਵਤੀ ਜੀ ਹੈਰਾਨੀ ਨਾਲ ਬੋਲੀ, ਪਰ ਬਹੂ, ਤੈਨੂੰ ਕਿਵੇਂ ਪਤਾ ਕਿ ਮੈਨੂੰ ਕੜ੍ਹੀ ਚੌਲ ਪਸੰਦ ਹੈ? ਰਸ਼ਮੀ ਨੇ ਕਿਹਾ, ਮਾਂ ਜੀ, ਮੈਂ ਰਵੀ ਨੂੰ ਪੁੱਛਿਆ ਸੀ ਕਿ ਤੁਹਾਨੂੰ ਖਾਣ ਵਿੱਚ ਕੀ ਪਸੰਦ ਹੈ। ਰਵੀ ਵੀ ਸੋਚ ਵਿੱਚ ਪੈ ਗਿਆ ਕਿਉਂਕਿ ਉਸ ਨੂੰ ਵੀ ਯਾਦ ਨਹੀਂ ਸੀ। ਉਸ ਨੂੰ ਬਹੁਤ ਤਕਲੀਫ਼ ਹੋਈ। ਉਹ ਕਹਿਣ ਲੱਗਾ ਕਿ ਅਸੀਂ ਕਦੇ ਮਾਂ ਦੀ ਪਸੰਦ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਫਿਰ ਫਿਰ ਮੈਂ ਮਾਸੀ ਜੀ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਕੜ੍ਹੀ ਚੌਲ ਪਸੰਦ ਹੈ, ਇਸ ਲਈ ਅੱਜ ਮੈਂ ਤੁਹਾਡੀ ਪਸੰਦ ਦਾ ਖਾਣਾ ਵੀ ਬਣਾਇਆ। ਤੁਹਾਡੇ ਪੁੱਤ ਦਾ ਪ੍ਰਮੋਸ਼ਨ ਹੋਇਆ ਹੈ ਤਾਂ ਤੁਹਾਡੀ ਪਸੰਦ ਦਾ ਖਾਣਾ ਵੀ ਬਣਨਾ ਚਾਹੀਦਾ ਨਾ। ਪੁੱਤ ਦੀ ਤਰੱਕੀ ਪਿੱਛੇ ਮਾਂ ਦਾ ਹੀ ਹੱਥ ਹੁੰਦਾ ਹੈ। ਇਹ ਸੁਣ ਕੇ ਰਾਮਵਤੀ ਜੀ ਦੀਆਂ ਅੱਖਾਂ ਖੁਸ਼ੀ ਨਾਲ ਛਲਕ ਪਈਆਂ। ਭਰੇ ਗਲੇ ਨਾਲ ਉਹ ਬੋਲੀ, ਬਹੂ, ਤੈਨੂੰ ਨਹੀਂ ਪਤਾ ਪਰ ਮੈਂ ਆਪਣੀ ਪਸੰਦ ਨਾਪਸੰਦ ਨੂੰ ਬਹੁਤ ਪਿੱਛੇ ਛੱਡ ਦਿੱਤਾ ਸੀ ਕਿਉਂਕਿ ਮੈਂ ਆਪਣੀ ਆਦਤ ਨਹੀਂ ਵਿਗਾੜਨਾ ਚਾਹੁੰਦੀ ਸੀ। ਰਸ਼ਮੀ ਨੇ ਹੈਰਾਨੀ ਨਾਲ ਪੁੱਛਿਆ, ਆਦਤ ਨਹੀਂ ਵਿਗਾੜਨਾ, ਇਸ ਦਾ ਕੀ ਮਤਲਬ? ਰਾਮਵਤੀ ਜੀ ਡੁੱਬੀ ਹੋਈ ਆਵਾਜ਼ ਵਿੱਚ ਬੋਲੀ, ਕੀ ਦੱਸਾਂ ਧੀਏ, ਮੇਰੇ ਮਾਤਾ-ਪਿਤਾ ਬਹੁਤ ਗਰੀਬ ਸੀ, ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸੀ। ਜਦੋਂ ਦੀਦੀ ਦੀ ਵਿਆਹ ਦੀ ਉਮਰ ਹੋਈ, ਉਹਨਾਂ ਨੇ ਦੀਦੀ ਦਾ ਵਿਆਹ ਕਰਵਾ ਦਿੱਤਾ। ਉਸ ਵਕਤ ਮੈਂ ਸਤਾਰਾਂ ਸਾਲ ਦੀ ਸੀ। ਮੇਰੇ ਪਿਤਾ ਜੀ ਮਜ਼ਦੂਰੀ ਕਰਦੇ ਸੀ ਅਤੇ ਮਾਂ ਘਰ ਸੰਭਾਲਦੀ ਸੀ। ਇਹੀ ਸਾਡੀ ਸਾਰੀ ਜ਼ਿੰਦਗੀ ਸੀ। ਪਰ ਇੱਕ ਵਾਰ ਜਦੋਂ ਮੰਮੀ-ਪਾਪਾ ਦੀਦੀ ਦੇ ਸਹੁਰੇ ਘਰ ਜਾ ਰਹੇ ਸੀ, ਰਸਤੇ ਵਿੱਚ ਉਹਨਾਂ ਦੀ ਬੱਸ ਦਾ ਐਕਸੀਡੈਂਟ ਹੋ ਗਿਆ ਅਤੇ ਉਹ ਮੈਨੂੰ ਛੱਡ ਕੇ ਸਦਾ ਲਈ ਚਲੇ ਗਏ। ਫਿਰ ਮਾਮਾ ਜੀ ਮੈਨੂੰ ਆਪਣੇ ਘਰ ਲੈ ਗਏ। ਮੈਂ ਬਿਲਕੁਲ ਟੁੱਟ ਚੁੱਕੀ ਸੀ, ਪਰ ਨਾਨੀ ਨੇ ਮੈਨੂੰ ਸੰਭਾਲਿਆ। ਜਦੋਂ ਤੱਕ ਉਹ ਜਿਉਂਦੀ ਰਹੀ, ਮੇਰੀ ਦੇਖਭਾਲ ਕੀਤੀ। ਪਰ ਮਾਮੀ ਦਾ ਸੁਭਾਅ ਥੋੜ੍ਹਾ ਤਿੱਖਾ ਸੀ। ਉਹ ਮੈਨੂੰ ਅਤੇ ਨਾਨੀ ਨੂੰ ਜ਼ਰਾ ਵੀ ਪਸੰਦ ਨਹੀਂ ਕਰਦੀ ਸੀ। ਸਮਾਂ ਬੀਤਦਾ ਗਿਆ, ਨਾਨੀ ਬੁੱਢੀ ਅਤੇ ਕਮਜ਼ੋਰ ਹੁੰਦੀ ਗਈ। ਉਹ ਬਿਸਤਰੇ ਤੋਂ ਜ਼ਿਆਦਾ ਉੱਠ ਵੀ ਨਹੀਂ ਸਕਦੀ ਸੀ। ਮਾਮੀ ਉਹਨਾਂ ਦੇ ਖਾਣ-ਪੀਣ ਦਾ ਬਿਲਕੁਲ ਧਿਆਨ ਨਹੀਂ ਰੱਖਦੀ ਸੀ। ਇੱਕ ਦਿਨ ਪਤਾ ਨਹੀਂ ਕਿਉਂ ਨਾਨੀ ਨੂੰ ਟਮਾਟਰ ਅਤੇ ਧਨੀਏ ਦੀ ਚਟਨੀ ਖਾਣ ਦਾ ਬਹੁਤ ਮਨ ਕੀਤਾ। ਇਹ ਕੋਈ ਵੱਡੀ ਚੀਜ਼ ਨਹੀਂ ਸੀ ਜੋ ਮਾਮੀ ਨਾ ਬਣਾ ਸਕਦੀ। ਪਰ ਉਸ ਵਕਤ ਸ਼ਾਇਦ ਟਮਾਟਰ ਬਹੁਤ ਮਹਿੰਗੇ ਸੀ। ਨਾਨੀ ਨੇ ਮਾਮੀ ਨੂੰ ਕਿਹਾ, ਸਵੇਰ ਤੋਂ ਮੇਰਾ ਜੀਅ ਕੁਝ ਚੰਗਾ ਨਹੀਂ ਲੱਗ ਰਿਹਾ। ਬਹੂ, ਅੱਜ ਮੈਨੂੰ ਦਾਲ ਚੌਲ ਅਤੇ ਟਮਾਟਰ ਦੀ ਚਟਨੀ ਖਾਣ ਦਾ ਮਨ ਕਰ ਰਿਹਾ ਹੈ। ਮਾਮੀ ਨੇ ਮੂੰਹ ਬਣਾਉਂਦੇ ਕਿਹਾ, ਕਬਰ ਵਿੱਚ ਪੈਰ ਲਟਕ ਰਹੇ ਨੇ ਅਤੇ ਬੁੱਢੀ ਨੂੰ ਖਾਣ-ਪੀਣ ਦੀ ਪਈ ਹੈ।
ਹੁਣ ਅੰਤਿਮ ਦਿਨ ਹਨ ਤੁਹਾਡੇ, ਭਗਵਾਨ ਦਾ ਨਾਮ ਲਓ ਅਤੇ ਜਲਦੀ ਉੱਪਰ ਚਲੇ ਜਾਓ। ਇੱਥੇ ਕਿਸੇ ਨੂੰ ਤੁਹਾਡੀ ਲੋੜ ਨਹੀਂ। ਇਹ ਸੁਣ ਕੇ ਨਾਨੀ ਦੀਆਂ ਅੱਖਾਂ ਵਿੱਚੋਂ ਹੰਝੂ ਟਪਕਣ ਲੱਗੇ। ਉਹ ਭਰੇ ਗਲੇ ਨਾਲ ਬੋਲੀ, "ਬਹੂ, ਪਤਾ ਨਹੀਂ ਕਿਹੜੇ ਵਕਤ ਦਾ ਭੋਜਨ ਮੇਰਾ ਅੰਤਿਮ ਭੋਜਨ ਬਣ ਜਾਵੇ। ਕੀ ਤੂੰ ਮੈਨੂੰ ਦੋ ਟਮਾਟਰਾਂ ਦੀ ਚਟਨੀ ਵੀ ਨਹੀਂ ਖਵਾ ਸਕਦੀ?" ਮਾਮੀ ਗੁੱਸੇ ਵਿੱਚ ਬੜਬੜਾਉਂਦੀ ਹੋਈ ਬੋਲੀ, "ਅੱਜ ਕੱਲ੍ਹ ਟਮਾਟਰ ਬਹੁਤ ਮਹਿੰਗੇ ਮਿਲ ਰਹੇ ਨੇ, ਇਸ ਲਈ ਚਟਨੀ ਨਹੀਂ ਬਣ ਸਕਦੀ। ਬੁਢਾਪੇ ਵਿੱਚ ਪਤਾ ਨਹੀਂ ਤੁਹਾਡੀ ਜੀਭ ਕਿੰਨੀ ਚਟੋਰੀ ਹੋ ਗਈ ਹੈ।" ਉਸ ਵਕਤ ਨਾਨੀ ਦੀਆਂ ਅੱਖਾਂ ਵਿੱਚ ਹੰਝੂ ਮੈਂ ਆਪਣੀਆਂ ਅੱਖਾਂ ਨਾਲ ਦੇਖੇ। ਨਾਨੀ ਨੂੰ ਕੀ ਪਤਾ ਸੀ ਕਿ ਟਮਾਟਰ ਇੰਨੇ ਮਹਿੰਗੇ ਹੋਣਗੇ। ਪਰ ਉਸ ਦਿਨ ਨਾਨੀ ਨੂੰ ਪਤਾ ਨਹੀਂ ਕੀ ਹੋਇਆ, ਉਹਨਾਂ ਨੇ ਮੈਨੂੰ ਕੋਲ ਬੁਲਾਇਆ ਅਤੇ ਕਿਹਾ, "ਦੋ ਗਲੀ ਪਿੱਛੇ ਜੋ ਸਬਜ਼ੀ ਵੇਚਣ ਵਾਲਾ ਹੈ, ਉਸ ਕੋਲ ਦੋ ਟਮਾਟਰ ਖਰੀਦ ਲਿਆ।" ਮੈਂ ਉਹਨਾਂ ਨੂੰ ਕਿਹਾ, "ਨਾਨੀ, ਮੇਰੇ ਕੋਲ ਪੈਸੇ ਕਿੱਥੇ ਹਨ?" ਉਹਨਾਂ ਨੇ ਪਤਾ ਨਹੀਂ ਕਦੋਂ ਤੋਂ ਕੁਝ ਪੈਸੇ ਬਚਾ ਕੇ ਰੱਖੇ ਸੀ। ਉਹਨਾਂ ਨੇ ਤਕੀਏ ਹੇਠੋਂ ਉਹ ਪੈਸੇ ਕੱਢ ਕੇ ਮੇਰੀ ਮੁੱਠੀ ਵਿੱਚ ਦਬਾਉਂਦਿਆਂ ਕਿਹਾ, "ਜਾ, ਮੇਰੇ ਲਈ ਘੱਟੋ-ਘੱਟ ਦੋ ਟਮਾਟਰ ਹੀ ਲੈ ਆ।" ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਇੱਕ ਵਕਤ ਸੀ ਜਦੋਂ ਮੇਰੀ ਨਾਨੀ ਉਸ ਘਰ ਦੀ ਜਾਨ ਸੀ ਅਤੇ ਅੱਜ ਦੋ ਟਮਾਟਰ ਲਈ ਕਿੰਨਾ ਗਿੜਗਿੜਾ ਰਹੀ ਸੀ। ਮੈਂ ਭੱਜ ਕੇ ਗਈ ਅਤੇ ਦੋ ਟਮਾਟਰ ਖਰੀਦ ਲਿਆਏ। ਮੈਂ ਨਾਨੀ ਨੂੰ ਟਮਾਟਰ ਦਿੱਤੇ ਤਾਂ ਉਹਨਾਂ ਦੇ ਚਿਹਰੇ 'ਤੇ ਸਕੂਨ ਉਤਰ ਆਇਆ। ਉਹ ਬੋਲੀ, "ਹੁਣ ਨੂੰਹ ਗੁੱਸਾ ਨਹੀਂ ਕਰੇਗੀ, ਮੈਂ ਉਸ ਨੂੰ ਟਮਾਟਰ ਦਿਆਂਗੀ। ਉਹ ਇਸ ਵਿੱਚ ਲਸਣ, ਮਿਰਚ, ਧਨੀਆ, ਪੁਦੀਨਾ ਪਾ ਕੇ ਮੇਰੇ ਲਈ ਚਟਨੀ ਜ਼ਰੂਰ ਬਣਾ ਦੇਵੇਗੀ।" ਇੰਨਾ ਕਹਿ ਕੇ ਉਹਨਾਂ ਨੇ ਟਮਾਟਰ ਆਪਣੇ ਬਿਸਤਰੇ 'ਤੇ ਹੀ ਰੱਖ ਲਏ। ਤਾਂ ਹੀ ਮਾਮੀ ਚੀਕਦੀ ਹੋਈ ਬੋਲੀ, "ਓ ਮਨਹੂਸ, ਮੀਂਹ ਆਉਣ ਵਾਲਾ ਹੈ, ਜਾ ਕੇ ਉੱਪਰੋਂ ਕੱਪੜੇ ਉਤਾਰ ਲੈ।" ਮੈਂ ਘਬਰਾ ਕੇ ਛੱਤ 'ਤੇ ਚਲੀ ਗਈ, ਕਿਉਂਕਿ ਉਸ ਘਰ ਵਿੱਚ ਮਨਹੂਸ ਤਾਂ ਮੈਨੂੰ ਹੀ ਕਿਹਾ ਜਾਂਦਾ ਸੀ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਨਾਨੀ ਦੇ ਕਮਰੇ ਵਿੱਚ ਆਈ, ਮੈਂ ਦੇਖਿਆ ਕਿ ਨਾਨੀ ਟਮਾਟਰ ਸੀਨੇ ਨਾਲ ਲਾਇਆ ਸਕੂਨ ਨਾਲ ਸੌ ਰਹੀ ਸੀ। ਮੈਂ ਸੋਚਿਆ ਕਿ ਚਲੋ ਨਾਨੀ ਆਰਾਮ ਕਰ ਰਹੀ ਹੈ, ਪਰ ਸ਼ਾਮ ਤੱਕ ਵੀ ਨਾਨੀ ਨਹੀਂ ਉੱਠੀ, ਨਾ ਹੀ ਉਹਨਾਂ ਦੀ ਖੰਘਣ ਦੀ ਆਵਾਜ਼ ਆਈ। ਮੈਨੂੰ ਕੁਝ ਅਜੀਬ ਲੱਗਿਆ। ਵੈਸੇ ਤਾਂ ਕੋਈ ਉਹਨਾਂ ਦੇ ਕਮਰੇ ਵਿੱਚ ਝਾਤ ਮਾਰਨ ਨਹੀਂ ਆਉਂਦਾ ਸੀ, ਪਰ ਜਦੋਂ ਮੈਂ ਬਾਰ-ਬਾਰ ਉਠਾਉਣ 'ਤੇ ਵੀ ਨਾਨੀ ਨਹੀਂ ਉੱਠੀ, ਮੈਂ ਮਾਮੀ ਨੂੰ ਦੱਸਿਆ। ਮਾਮੀ ਦੌੜਦੀ ਹੋਈ ਆਈ, ਫਿਰ ਚੀਕ ਮਾਰ ਕੇ ਪਿੱਛੇ ਹਟੀ ਅਤੇ ਬੋਲੀ, "ਹੇ ਭਗਵਾਨ, ਅੰਮਾ ਜੀ ਤਾਂ ਚੱਲ ਵਸੀ।" ਉਸ ਪਲ ਮੈਂ ਫ਼ਰਸ਼ 'ਤੇ ਡਿੱਗ ਕੇ ਬੁੱਕ-ਬੁੱਕ ਕੇ ਰੋਣ ਲੱਗੀ। ਆਸ-ਪਾਸ ਦੇ ਲੋਕ ਵੀ ਇਕੱਠੇ ਹੋਣ ਲੱਗੇ। ਸਭ ਨੂੰ ਦਿਖਾਉਣ ਲਈ ਮਾਮੀ ਵੀ ਲਗਾਤਾਰ ਰੋ ਰਹੀ ਸੀ। ਤਾਂ ਹੀ ਮੇਰੀ ਨਜ਼ਰ ਟਮਾਟਰ 'ਤੇ ਪਈ, ਜੋ ਲੋਕਾਂ ਦੇ ਪੈਰਾਂ ਹੇਠ ਕੁਚਲੇ ਜਾ ਰਹੇ ਸੀ। ਮੇਰੀਆਂ ਅੱਖਾਂ ਵਿੱਚੋਂ ਦਰਦ ਦੇ ਮਾਰੇ ਹੰਝੂ ਵਗਣ ਲੱਗੇ ਕਿ ਇਸੇ ਟਮਾਟਰ ਦੀ ਚਟਣੀ ਲਈ ਮੇਰੀ ਨਾਨੀ ਅੰਤਿਮ ਸਮੇਂ ਵਿੱਚ ਤਰਸਦੀ ਰਹੀ। ਉਹਨਾਂ ਦੇ ਚਿਹਰੇ 'ਤੇ ਹਜੇ ਵੀ ਸਕੂਨ ਸੀ ਕਿ ਹੁਣ ਉਹਨਾਂ ਨੂੰ ਚਟਣੀ ਜ਼ਰੂਰ ਮਿਲ ਜਾਵੇਗੀ। ਪਰ ਅਫ਼ਸੋਸ ਕਿ ਉਹ ਚਟਣੀ ਉਹਨਾਂ ਦੇ ਨਸੀਬ ਵਿੱਚ ਨਹੀਂ ਸੀ। ਇੰਨਾ ਬੋਲ ਕੇ ਰਾਮਵਤੀ ਜੀ ਚੁੱਪ ਹੋ ਗਈ। ਰਸ਼ਮੀ ਦੀਆਂ ਗਿੱਲੀਆਂ ਅੱਖਾਂ ਫਿਰ ਤੋਂ ਭਰ ਗਈਆਂ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਟਪਕ ਕੇ ਗੱਲ੍ਹਾਂ 'ਤੇ ਵਗ ਪਏ। ਰਸ਼ਮੀ ਨੇ ਆਪਣੇ ਦੁਪੱਟੇ ਦੇ ਛੋਰ ਨਾਲ ਹੰਝੂ ਪੂੰਝਦਿਆਂ ਕਿਹਾ, "ਮੰਮੀ ਜੀ, ਸੱਚੀਂ ਇਹ ਗੱਲ ਸੁਣ ਕੇ ਤਾਂ ਪੱਥਰ ਦਾ ਦਿਲ ਵੀ ਪਿਘਲ ਜਾਵੇ।" ਰਾਮਵਤੀ ਜੀ ਭਰੇ ਗਲੇ ਨਾਲ ਬੋਲੀ, "ਬਸ ਉਦੋਂ ਤੋਂ ਹੀ ਮੈਂ ਆਪਣੇ ਸ਼ੌਕ ਅਤੇ ਪਸੰਦ-ਨਾਪਸੰਦ ਨੂੰ ਭੁੱਲ ਗਈ। ਮੈਨੂੰ ਲੱਗਿਆ ਕਿ ਭਵਿੱਖ ਵਿੱਚ ਪਤਾ ਨਹੀਂ ਕਦੋਂ ਕੀ ਹੋਵੇ, ਕਿਸ 'ਤੇ ਨਿਰਭਰ ਹੋਣਾ ਪਵੇ। ਇਸ ਲਈ ਆਪਣੇ ਸਵਾਦ ਨੂੰ ਪਿੱਛੇ ਹੀ ਰੱਖਣਾ ਠੀਕ ਹੈ। ਬਾਅਦ ਵਿੱਚ ਮਾਮਾ ਜੀ ਨੇ ਮੇਰਾ ਵਿਆਹ ਕਰਵਾਇਆ। ਘਰ ਵੀ ਚੰਗਾ ਮਿਲਿਆ, ਪਰ ਮੈਂ ਕਦੇ ਆਪਣੀ ਪਸੰਦ ਬਾਰੇ ਨਹੀਂ ਸੋਚਿਆ। ਘਰ ਵਿੱਚ ਜੋ ਬਣਦਾ ਸੀ, ਉਹੀ ਖਾ ਲੈਂਦੀ ਸੀ। ਫਿਰ ਦੋ ਬੱਚੇ ਹੋਏ, ਉਹਨਾਂ ਦੀ ਪਰਵਰਿਸ਼ ਵਿੱਚ ਜੁਟ ਗਈ। ਫਿਰ ਬੱਚਿਆਂ ਦੀ ਪਸੰਦ-ਨਾਪਸੰਦ ਬਾਰੇ ਸੋਚਣ ਲੱਗੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਜਦੋਂ ਮੈਂ ਵੱਡੇ ਪੁੱਤ ਦਾ ਵਿਆਹ ਕਰਵਾਇਆ ਅਤੇ ਵੱਡੀ ਨੂੰਹ ਘਰ ਆਈ। ਇੱਕ ਦਿਨ ਅਚਾਨਕ ਮੇਰੇ ਮੂੰਹੋਂ ਨਿਕਲ ਗਿਆ। "ਵੱਡੀ ਨੂੰਹ, ਕੜ੍ਹੀ ਚੌਲ ਬਣਾ ਨਾ, ਖਾਣ ਦਾ ਬਹੁਤ ਮਨ ਕਰ ਰਿਹਾ ਹੈ।" ਉਹ ਕਹਿਣ ਲੱਗੀ, "ਹੁਣੇ ਤਾਂ ਮੈਂ ਆਲੂ ਦੀ ਸਬਜ਼ੀ ਬਣਾਉਣ ਦੀ ਤਿਆਰੀ ਕਰ ਰਹੀ ਹਾਂ। ਇਸ ਉਮਰ ਵਿੱਚ ਕੀ ਫ਼ਰਮਾਇਸ਼ ਕਰ ਰਹੇ ਹੋ?" ਮੈਨੂੰ ਝਟਕਾ ਲੱਗਿਆ। ਮੈਂ ਤਾਂ ਆਪਣੇ ਨਾਲ ਵਾਅਦਾ ਕੀਤਾ ਸੀ ਕਿ ਪਸੰਦ-ਨਾਪਸੰਦ ਬਾਰੇ ਨਹੀਂ ਸੋਚਣਾ। ਪਰ ਉਸ ਦਿਨ ਗ਼ਲਤੀ ਨਾਲ ਮੇਰੇ ਮੂੰਹੋਂ ਕੜ੍ਹੀ ਚੌਲ ਦਾ ਨਾਂ ਵੀ ਨਿਕਲ ਗਿਆ। ਉਹ ਦਿਨ ਸੀ ਅਤੇ ਅੱਜ ਦਾ ਦਿਨ, ਮੈਂ ਕਦੇ ਆਪਣੀ ਪਸੰਦ ਬਾਰੇ ਨਹੀਂ ਸੋਚਿਆ। ਪਰ ਅੱਜ ਜਦੋਂ ਤੂੰ ਮੇਰੀ ਪਸੰਦ ਦਾ ਖਾਣਾ ਬਣਾਇਆ ਤਾਂ ਸਾਰੀਆਂ ਗੱਲਾਂ ਮੈਨੂੰ ਫਿਰ ਯਾਦ ਆ ਗਈਆਂ। ਇੰਨਾ ਕਹਿ ਕੇ ਰਾਮਵਤੀ ਜੀ ਸਿਸਕਣ ਲੱਗੀ।
ਰਸ਼ਮੀ ਨੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਚੁੱਪ ਕਰਵਾਇਆ ਅਤੇ ਕਿਹਾ, "ਮਾਂ ਜੀ, ਹੁਣ ਮੈਂ ਆ ਗਈ ਹਾਂ ਨਾ, ਤੁਹਾਨੂੰ ਆਪਣੀ ਪਸੰਦ ਨਾਲ ਸਮਝੌਤਾ ਕਰਨ ਦੀ ਕੋਈ ਲੋੜ ਨਹੀਂ ਹੈ। ਮੈਂ ਹਾਂ ਨਾ, ਮੈਂ ਤੁਹਾਡੀ ਹਰ ਫ਼ਰਮਾਇਸ਼ ਪੂਰੀ ਕਰਾਂਗੀ। ਤੁਹਾਨੂੰ ਕਦੇ ਆਪਣੀ ਪਸੰਦ ਦੇ ਖਾਣੇ ਤੋਂ ਦੂਰੀ ਨਹੀਂ ਰੱਖਣੀ ਪਵੇਗੀ।" ਨੂੰਹ ਦੀਆਂ ਗੱਲਾਂ ਸੁਣ ਕੇ ਰਾਮਵਤੀ ਜੀ ਦੀਆਂ ਅੱਖਾਂ ਫਿਰ ਤੋਂ ਗਿੱਲੀਆਂ ਹੋ ਗਈਆਂ। ਰਸ਼ਮੀ ਨੇ ਪਿਆਰ ਨਾਲ ਕੜ੍ਹੀ ਚੌਲ ਅਤੇ ਨਰਮ ਪਕੌੜੇ ਦਾ ਇੱਕ ਨਿਵਾਲਾ ਬਣਾਇਆ ਅਤੇ ਆਪਣੀ ਸੱਸ ਨੂੰ ਖਵਾਇਆ। ਖੱਟੀ, ਚਟਪਟੀ, ਤਿੱਖੀ ਕੜ੍ਹੀ ਵਿੱਚ ਭਿੱਜੇ ਨਰਮ ਪਕੌੜੇ ਖਾਂਦਿਆਂ ਹੀ ਸਾਲਾਂ ਤੋਂ ਸੁੱਤੀਆਂ ਉਹਨਾਂ ਦੀਆਂ ਸਵਾਦ ਗ੍ਰੰਥੀਆਂ ਜਾਗ ਪਈਆਂ। ਫਿਰ ਉਹਨਾਂ ਨੇ ਬੜੇ ਸਵਾਦ ਨਾਲ ਆਪਣਾ ਖਾਣਾ ਖੁਦ ਖਾਣਾ ਸ਼ੁਰੂ ਕੀਤਾ। ਅੱਜ ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਸਾਲਾਂ ਬਾਅਦ ਉਹਨਾਂ ਦੀ ਮਾਂ ਉਹਨਾਂ ਨੂੰ ਕੜ੍ਹੀ ਚੌਲ ਬਣਾ ਕੇ ਖਵਾ ਰਹੀ ਹੋਵੇ। ਨੂੰਹ ਦੇ ਰੂਪ ਵਿੱਚ ਅੱਜ ਇੰਝ ਲੱਗ ਰਿਹਾ ਸੀ ਜਿਵੇਂ ਉਹਨਾਂ ਦੀ ਗੁਆਚੀ ਹੋਈ ਮਾਂ ਵਾਪਸ ਮਿਲ ਗਈ ਹੋਵੇ। ਖਾਣਾ ਮੁਕਾਉਣ ਤੋਂ ਬਾਅਦ ਹੱਥ ਮੂੰਹ ਧੋ ਕੇ ਉਹਨਾਂ ਨੇ ਪਿਆਰ ਨਾਲ ਨੂੰਹ ਨੂੰ ਗਲੇ ਲਾਇਆ ਅਤੇ ਕਾਫ਼ੀ ਦੇਰ ਤੱਕ ਉਸਦੇ ਸਿਰ ਨੂੰ ਸਹਿਲਾਉਂਦੀ ਰਹੀ। ਰਸ਼ਮੀ ਸੱਸ ਦੇ ਇੰਨੇ ਸਨੇਹ ਨੂੰ ਪਾ ਕੇ ਪੁਲਕਿਤ ਹੋ ਉੱਠੀ। ਉਹ ਸੋਚ ਰਹੀ ਸੀ ਕਿ ਸੱਸ ਦਾ ਦਿਲ ਜਿੱਤਣਾ ਕਿੰਨਾ ਆਸਾਨ ਹੈ। ਉਸ ਨੇ ਤੈਅ ਕਰ ਲਿਆ ਸੀ ਕਿ ਹੁਣ ਕਦੇ ਵੀ ਆਪਣੀ ਸੱਸ ਨੂੰ ਖਾਣ-ਪੀਣ ਵਿੱਚ ਸਮਝੌਤਾ ਨਹੀਂ ਕਰਨ ਦੇਵੇਗੀ ਅਤੇ ਘਰ ਵਿੱਚ ਉਹਨਾਂ ਦੀ ਪਸੰਦ ਦਾ ਖਾਣਾ ਪੁੱਛ ਕੇ ਜ਼ਰੂਰ ਬਣਾਇਆ ਕਰੇਗੀ। ਰਾਮਵਤੀ ਜੀ ਨੂੰ ਲੱਗ ਰਿਹਾ ਸੀ ਕਿ ਜ਼ਰੂਰ ਉਹਨਾਂ ਨੇ ਕੋਈ ਚੰਗੇ ਕਰਮ ਕੀਤੇ ਹੋਣਗੇ, ਜਿਸ ਕਰਕੇ ਉਹਨਾਂ ਨੂੰ ਛੋਟੀ ਨੂੰਹ ਦੇ ਰੂਪ ਵਿੱਚ ਰਸ਼ਮੀ ਮਿਲੀ। ਜਿਨ੍ਹਾਂ ਹੱਥਾਂ ਨੇ ਸਾਨੂੰ ਬਚਪਨ ਵਿੱਚ ਖਾਣਾ ਖਵਾਇਆ, ਉਮਰ ਢਲਣ 'ਤੇ ਉਹੀ ਹੱਥ ਸਾਡੀ ਵੱਲ ਉਮੀਦ ਵੇ ਉਮੀਦ ਨਾਲ ਵੇਖਦੇ ਹਨ। ਬਜ਼ੁਰਗਾਂ ਦੇ ਸਵਾਦ ਅਤੇ ਸਨਮਾਨ ਦੋਵਾਂ ਦਾ ਖਿਆਲ ਰੱਖਣਾ ਬੱਚਿਆਂ ਦੀ ਜ਼ਿੰਮੇਵਾਰੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।